ਕਣਕ ਦਾ ਝਾੜ 25-26 ਕੁਇੰਟਲ, 28 ਕੁਇੰਟਲ ਜਾਂ 30 ਕੁਇੰਟਲ, ਇੰਨਾ ਝਾੜ ਨਹੀਂ ਆ ਸਕਦਾ। ਜ਼ਿਮੀਂਦਾਰ ਝੂਠ ਬੋਲਦੇ ਨੇ, ਗੁੰਮਰਾਹ ਕਰਦੇ ਨੇ, ਜਾਣਬੁੱਝ ਕੇ ਵਧਾ ਚੜ੍ਹਾ ਕੇ ਜਿਹੜਾ ਝਾੜ ਦੱਸ ਰਹੇ ਨੇ। ਇਹ ਗੱਲ ਮੈਂ ਨਹੀਂ ਕਹਿੰਦਾ, ਬਹੁਤ ਜ਼ਿਮੀਂਦਾਰ ਕਹਿੰਦੇ ਨੇ। ਉਹ ਕਹਿੰਦੇ ਵੀ ਕਣਕ ਦਾ ਇੰਨਾ ਝਾੜ ਨਹੀਂ ਆ ਸਕਦਾ ਜਿੰਨਾ ਝਾੜ ਦੱਸਿਆ ਜਾ ਰਿਹਾ। 30-30 ਕੁਇੰਟਲ ਕਣਕ ਦਾ ਝਾੜ ਨਹੀਂ ਆ ਸਕਦਾ, ਇੰਨਾ ਝਾੜ ਤਾਂ ਝੋਨੇ ਦਾ ਵੀ ਨਹੀਂ ਆਉਂਦਾ, ਕਣਕ ਦਾ ਇੰਨਾ ਝਾੜ ਕਿੱਥੋਂ ਆ ਜਾਊਗਾ? ਅਤੇ ਇਹ ਗੱਲਬਾਤ ਕਮੈਂਟਾਂ ਦੇ ਵਿੱਚ ਜ਼ਿਮੀਂਦਾਰਾਂ ਨੇ ਸ਼ੇਅਰ ਕੀਤੀ ਹੈ। ਬਹੁਤ ਸਾਰੇ ਜ਼ਿਮੀਂਦਾਰ ਕਹਿੰਦੇ ਨੇ ਝੂਠ ਹੈ ਜੀ, ਇੰਨਾ ਝਾੜ ਨਹੀਂ ਜਿਹੜਾ ਆਉਂਦਾ। ਕਿਉਂਕਿ ਪਿੱਛੇ ਜੇ ਆਪਾਂ ਇੱਕ ਵੀਡੀਓ ਪਾਈ ਸੀਗੀ 826 ਦੇ ਝਾੜ ਦੇ ਬਾਰੇ, ਜਿਹੜੀ 23 ਅਕਤੂਬਰ ਦੀ ਬਿਜਾਈ ਹੋਈ ਸੀਗੀ, ਜਾਂ ਉਸ ਤੋਂ ਬਾਅਦ 4 ਨਵੰਬਰ ਦੀ ਬਿਜਾਈ ਦੇ ਬਾਰੇ ਵੀ ਆਪਾਂ ਵੀਡੀਓ ਦੇ ਵਿੱਚ ਗੱਲ ਕੀਤੀ ਸੀ। ਕੁਝ ਜ਼ਿਮੀਂਦਾਰ ਇਹ ਗੱਲ ਕਹਿੰਦੇ ਨੇ ਵੀ ਇੰਨਾ ਝਾੜ ਨਹੀਂ ਆਉਂਦਾ ਜਿੰਨਾ ਝਾੜ ਜ਼ਿਮੀਂਦਾਰਾਂ ਦੇ ਵੱਲੋਂ ਦੱਸਿਆ ਜਾ ਰਿਹਾ, ਇੰਨਾ ਝਾੜ ਨਹੀਂ ਆਉਂਦਾ। ਅਤੇ ਇਹਦੇ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ, ਪੂਰੀ ਡਿਸਕਸ ਤੁਹਾਡੇ ਨਾਲ ਕਰਾਂਗੇ ਵੀ ਕਣਕ ਦਾ ਜਿਹੜਾ ਝਾੜ ਹੈ ਇਸ ਵਾਰ ਕਿੰਨਾ ਕੁ ਆ ਰਿਹਾ, ਕਿਉਂਕਿ ਕਣਕ ਦੀ ਜਿਹੜੀ ਵਾਢੀ ਹੈ ਹੁਣ ਤੱਕ 50% ਤੋਂ ਉੱਪਰ ਹੋ ਚੁੱਕੀ ਹੈ। ਕਣਕ ਦੀਆਂ ਵੱਖ-ਵੱਖ ਕਿਸਮਾਂ, ਤਕਰੀਬਨ ਸਾਰੀਆਂ ਹੀ ਕਿਸਮਾਂ ਦਾ ਜਿਹੜਾ ਝਾੜ ਹੈ ਉਹਦੇ ਬਾਰੇ ਆਪਾਂ ਨੂੰ ਪਤਾ ਲੱਗ ਚੁੱਕਿਆ ਵੀ ਹੁਣ ਕਿੰਨਾ ਕੁ ਝਾੜ ਜਿਹੜਾ ਆ ਰਿਹਾ। ਅਤੇ ਅਸਲ ਰਿਪੋਰਟ ਕੀ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਪੂਰੀ ਡਿਸਕਸ ਕਰ ਲਵਾਂਗੇ, ਸਾਂਝੀ ਕਰਾਂਗੇ। ਪਰ ਕਿਉਂਕਿ 50% ਤੋਂ ਉੱਪਰ ਫਸਲ ਦੀ ਵਢਾਈ ਹੋ ਚੁੱਕੀ ਆ ਅਤੇ ਝਾੜ ਦੀ ਜਿਹੜੀ ਪੂਰੀ ਰਿਪੋਰਟ ਹੁਣ ਤੱਕ ਆਪਾਂ ਨੂੰ ਮਿਲ ਚੁੱਕੀ ਆ, ਅਤੇ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਕਣਕ ਦਾ ਜਿਹੜਾ ਝਾੜ 28-30 ਕੁਇੰਟਲ ਤੱਕ ਆ ਸਕਦਾ, ਨਹੀਂ ਆ ਸਕਦਾ, ਜਾਂ ਹੁਣ ਦੇ ਜਿਹੜੇ ਝਾੜ ਨੇ ਕਿਸ ਤਰ੍ਹਾਂ ਦੇ ਆ ਰਹੇ ਨੇ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਜ਼ਰੂਰ ਮਿਲਦਾ ਰਹੇ। ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਜਿਹੜਾ ਇਸ ਵਾਰ ਕਣਕ ਦਾ ਝਾੜ ਬਹੁਤ ਵਧੀਆ ਰਿਹਾ। ਸਾਰੀਆਂ ਹੀ ਕਿਸਮਾਂ ਦਾ ਝਾੜ ਜਿਹੜਾ ਬਹੁਤ ਵਧੀਆ, ਭਾਵੇਂ 303 ਹੈ, ਭਾਵੇਂ 371 ਹੈ, 327 ਹੈ, 826 ਹੈ, ਹੋਰ ਵੀ ਕੁਛ ਵੱਖ-ਵੱਖ ਕਿਸਮਾਂ ਪ੍ਰਾਈਵੇਟ ਕੰਪਨੀਆਂ ਦੀਆਂ ਕਿਸਮਾਂ ਵੀ ਨੇ, ਸ਼੍ਰੀ ਰਾਮ ਹੈ 272, ਇਸ ਤਰ੍ਹਾਂ ਦੀਆਂ ਇੱਕ ਦੋ ਕਿਸਮਾਂ ਹੋਰ ਵੀ ਨੇ ਜਿਹੜੀਆਂ ਜ਼ਿਮੀਂਦਾਰ ਆਪਣੇ ਤੌਰ 'ਤੇ ਲਾ ਲੈਂਦੇ ਨੇ। ਸਾਰੀਆਂ ਹੀ ਕਿਸਮਾਂ ਦਾ ਜਿਹੜਾ ਝਾੜ ਇਸ ਵਾਰ ਵਧੀਆ ਆ ਰਿਹਾ, ਕਿਉਂਕਿ ਮੌਸਮ ਜਿਹੜਾ ਅਨੁਕੂਲ ਰਿਹਾ ਝਾੜ ਦੇ। ਆਪਾਂ ਪਿੱਛੋਂ ਆ ਕੇ ਦੇਖਿਆ ਵੀ ਮਾਰਚ ਦੇ ਮਹੀਨੇ ਦੇ ਵਿੱਚ ਜੇਕਰ ਗਰਮੀ ਪੈ ਜਾਵੇ ਤਾਂ ਝਾੜ ਘਟਦਾ, ਪਰ ਇਸ ਵਾਰ ਜਿਹੜਾ ਮਾਰਚ ਦੇ ਮਹੀਨੇ ਦੇ ਵਿੱਚ ਮੌਸਮ ਆਮ ਕਰਕੇ 30-32 ਡਿਗਰੀ ਦੇ ਨੇੜੇ ਤੇੜੇ ਬਣਿਆ ਰਿਹਾ, ਜਿਹੜਾ ਕਣਕ ਦੇ ਝਾੜ ਦੇ ਵਾਸਤੇ ਬਹੁਤ ਅਨੁਕੂਲ ਹੁੰਦਾ।
ਕਣਕ ਦੀ ਵਢਾਈ ਵੀ ਆਪਾਂ ਦੇਖਿਆ ਵੀ ਹਫ਼ਤੇ ਤੋਂ ਉੱਪਰ ਚਲੀ ਗਈ, ਲੇਟ ਚਲੀ ਗਈ। ਹੁਣ ਅੱਜ 21 ਤਰੀਕ ਹੋ ਗਈ, ਵੀਡੀਓ ਬਣਾ ਰਹੇ ਹਾਂ ਆਪਾਂ, ਹਲੇ ਵੀ ਕਾਫੀ ਸਾਰਾ ਜਿਹੜਾ ਰਕਬਾ ਰਹਿੰਦਾ ਵਢਾਈ ਦੇ ਵੱਲੋਂ। ਸੋ 15 ਤਰੀਕ ਤੱਕ ਕਈ ਵਾਰੀ ਵਾਢੀ ਖਤਮ ਹੋ ਜਾਂਦੀ ਆ, 15 ਅਪ੍ਰੈਲ ਤੱਕ। ਉਸ ਵੇਲੇ ਝਾੜ ਜਿਹੜੇ ਘੱਟ ਹੁੰਦੇ ਨੇ, ਕਿਉਂਕਿ ਜ਼ਿਆਦਾ ਗਰਮੀ ਪੈਣ ਨਾਲ, ਅਗੇਤੀ ਗਰਮੀ ਪੈਣ ਨਾਲ ਕਣਕ ਦੇ ਝਾੜ ਦੇ ਉੱਤੇ ਮਾੜਾ ਅਸਰ ਪੈਂਦਾ। ਪਰ ਇਸ ਵਾਰ ਇਸ ਤਰ੍ਹਾਂ ਨਹੀਂ ਹੋਇਆ। ਕਣਕ ਜਿੰਨੀ ਲੇਟ ਪਕਾਈ ਵੱਲ ਜਾਂਦੀ ਹੈ, ਜ਼ਿਆਦਾ ਦਿਨ ਪੱਕਣ ਨੂੰ ਲੈਂਦੀ ਹੈ। ਜਦੋਂ ਕਣਕ ਸਹੀ ਸਮੇਂ 'ਤੇ ਬੀਜੀ ਹੋਈ ਜਿਹੜੀ ਕਣਕ ਹੈ, ਜੇ ਪੱਕਣ ਦੇ ਵਾਸਤੇ ਦਿਨ ਜ਼ਿਆਦਾ ਲੈ ਜਾਂਦੀ ਹੈ ਤਾਂ ਝਾੜ ਤਕਰੀਬਨ ਆਪਣੇ ਆਪ ਹੀ ਵੱਧ ਜਾਂਦਾ। ਕੁਦਰਤੀ ਵੀ ਰਿਹਾ ਇਸ ਵਾਰ ਕੋਈ ਫੰਗਸ ਵਗੈਰਾ, ਉੱਲੀ ਜਾਂ ਪੀਲੀ ਕੁੰਗੀ ਦਾ ਰੋਗ, ਭੂਰੀ ਕੁੰਗੀ ਦਾ ਰੋਗ ਫਸਲ ਦੇ ਉੱਤੇ ਨਹੀਂ ਆਇਆ ਅਤੇ ਨਾ ਹੀ ਤੇਲੇ ਵਗੈਰਾ ਦੀ ਕੋਈ ਸ਼ਿਕਾਇਤ ਕਿਸੇ ਪਾਸਿਓਂ ਸੁਣੀ ਹੈ ਅਤੇ ਮੌਸਮ ਸਾਰਾ ਹੁਣ ਤੱਕ ਵਧੀਆ ਰਿਹਾ ਅਤੇ ਇਸੇ ਕਰਕੇ ਜਿਹੜੇ ਝਾੜ ਬਣੇ ਹੋਏ ਨੇ। 24-25 ਕੁਇੰਟਲ ਤੱਕ ਦੀ ਐਵਰੇਜ ਤਾਂ ਬਿਲਕੁਲ ਆਮ ਪੈ ਰਹੀ ਹੈ ਜ਼ਿਮੀਂਦਾਰਾਂ ਦੀ, ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ, ਕੋਈ ਝੂਠ ਵਾਲੀ ਗੱਲ ਨਹੀਂ। 25-26 ਕੁਇੰਟਲ ਤੱਕ ਵੀ ਜਿਹੜੀ ਐਵਰੇਜ ਕਣਕ ਦੇ ਝਾੜ ਦੀ ਆ ਰਹੀ ਹੈ। ਜਿਹੜੀ ਆਪਾਂ ਗੱਲ ਕਰਦੇ ਹਾਂ ਵੀ 30 ਕੁਇੰਟਲ, 28 ਕੁਇੰਟਲ, 30-32 ਕੁਇੰਟਲ ਦੀ ਐਵਰੇਜ ਨਹੀਂ ਮਿਲਦੀ ਹੁੰਦੀ। ਉਹ ਕੁਛ ਥੋੜ੍ਹਾ ਰਕਬਾ ਹੁੰਦਾ ਹੈ, ਕਿੱਲਾ, ਡੇਢ ਕਿੱਲਾ, ਇੰਨੇ ਰਕਬੇ ਦੇ ਵਿੱਚੋਂ 30 ਕੁਇੰਟਲ ਜਾਂ 30 ਤੋਂ ਕਈ ਵਾਰੀ ਵੱਧ ਵੀ ਝਾੜ ਨਿਕਲ ਆਉਂਦਾ। ਪਰ ਜੇ ਆਪਾਂ ਵੱਡੇ ਏਰੀਏ ਦੀ ਗੱਲ ਕਰੀਏ, 25-25, 30-30 ਕਿੱਲਿਆਂ ਦੀ ਗੱਲ ਕਰੀਏ, ਤਾਂ ਉੱਥੇ ਜਿਹੜਾ ਕਣਕ ਦਾ ਝਾੜ ਆ 24-25 ਕੁਇੰਟਲ ਤੱਕ, ਬਹੁਤ ਵਧੀਆ ਜਿਹੜੇ ਚੰਗੇ ਝਾੜ ਹੁੰਦੇ ਨੇ 24-25 ਕੁਇੰਟਲ ਤੱਕ ਨਿਕਲਦੇ ਨੇ। 26 ਕੁਇੰਟਲ ਤੱਕ ਲਾ ਲਓ ਜੇ ਕੋਈ ਜ਼ਿਆਦਾ ਹੀ ਦੇਖਭਾਲ ਵਾਲਾ ਬੰਦਾ ਹੈਗਾ, ਜ਼ਿਆਦਾ ਚੰਗਾ ਕਿਸਾਨੀ ਵਧੀਆ ਤਰੀਕੇ ਨਾਲ ਕਰਦਾ, ਤਾਂ 26 ਕੁਇੰਟਲ ਤੱਕ ਵੀ ਆ ਸਕਦਾ, ਜਿਸ ਤਰ੍ਹਾਂ ਦਾ ਇਸ ਵਾਰ ਮੌਸਮ ਚੱਲਦਾ। ਇਹ ਜਿੰਨਾ ਹੁਣ ਜਿਹੜੇ ਕਿਸਾਨ ਵੀਰਾਂ ਦਾ ਝਾੜ ਨਹੀਂ ਆਇਆ, ਘੱਟ ਆਇਆ, ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਮੌਸਮ ਬਹੁਤ ਅਨੁਕੂਲ ਹੈ। ਜੇਕਰ ਇਸ ਵਾਰ ਵੀ ਆਪਣਾ ਕਣਕ ਦਾ ਝਾੜ ਨਹੀਂ ਆਇਆ ਤਾਂ ਕਿਤੇ ਨਾ ਕਿਤੇ ਆਪਾਂ ਤੋਂ ਕੋਈ ਖਨਾਮੀ ਹੋਈ ਹੈ, ਕੋਈ ਗਲਤੀ ਹੋਈ ਹੈ, ਜਿਹਦੇ ਕਰਕੇ ਇਸ ਵਾਰ ਝਾੜ ਨਹੀਂ ਆਇਆ। ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਹੋ ਸਕਦੀਆਂ ਨੇ, ਕਿਉਂਕਿ ਜ਼ਿਮੀਂਦਾਰਾਂ ਨੂੰ ਵੀ ਆਪਾਂ ਗੱਲ ਪੁੱਛਾਂਗੇ ਵੀ ਕੀ ਕੀ ਕਮੀ ਰਹਿ ਗਈ ਤੁਹਾਡਾ। ਜਿਨ੍ਹਾਂ ਦੇ ਖੇਤਾਂ 'ਚ ਝਾੜ ਨਹੀਂ ਆਇਆ, ਉਹਨਾਂ ਨੂੰ ਖੁਦ ਨੂੰ ਵੀ ਪਤਾ ਹੁੰਦਾ ਵੀ ਮੇਰੇ ਤੋਂ ਆਹ ਗਲਤੀ ਹੋਈ ਆ। ਕਈ ਵਾਰੀ ਕੋਈ ਬੀਜ ਦੀ ਗਲਤੀ ਹੋ ਜਾਂਦੀ ਹੈ। ਕਈ ਵਾਰੀ ਇਸ ਵਾਰ ਪਹਿਲਾਂ ਪਹਿਲਾਂ ਆਪਾਂ ਦੇਖਿਆ ਵੀ ਕਣਕ ਦੀ ਜਰਮੀਨੇਸ਼ਨ ਦੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਸੀ, ਕਾਫੀ ਵੱਡੇ ਵੱਡੇ ਖੇਤ ਖਾਲੀ ਰਹਿ ਗਏ ਸੀ, ਉਹਨਾਂ ਦੀ ਵਜ੍ਹਾ ਦੇ ਨਾਲ ਵੀ ਝਾੜ 'ਤੇ ਪ੍ਰੋਬਲਮ ਆਉਂਦੀ ਆ। ਉਸ ਤੋਂ ਬਾਅਦ ਗੁੱਲੀ ਡੰਡੇ ਦੀ ਜਦੋਂ ਦਵਾਈ ਵਰਤੀ ਆ, ਮੈਟਰੀ ਵਿਊਜ਼ਨ ਜ਼ਿਮੀਂਦਾਰਾਂ ਨੇ ਵਰਤੀ ਆ, ਬਹੁਤ ਖੁੱਲ੍ਹੇ ਤੌਰ ਦੇ ਉੱਤੇ ਵਰਤੀ ਸੀ ਗੁੱਲੀ ਡੰਡਾ ਕੰਟਰੋਲ ਕਰਨ ਨੂੰ, ਉਹਦਾ ਵੀ ਜਿਹੜਾ ਇਫੈਕਟ ਝਾੜ ਦੇ ਉੱਤੇ ਆਇਆ। ਜਿਨ੍ਹਾਂ ਦਾ ਝਾੜ ਘਟਿਆ, ਉਹਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸੋ ਪੂਰੀ ਗੱਲਬਾਤ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਸੋ ਇਹਦੇ ਵਿੱਚ ਦੋਸਤੋ ਕੋਈ ਸ਼ੱਕ ਨਹੀਂ ਵੀ ਇਸ ਵਾਰ ਕਣਕ ਦੇ ਜਿਹੜੇ ਝਾੜ ਨੇ ਬਿਲਕੁਲ ਵਧੀਆ ਆ ਰਹੇ ਨੇ ਅਤੇ 24-25 ਕੁਇੰਟਲ ਤੱਕ ਦਾ ਬਿਲਕੁਲ ਐਵਰੇਜ ਆ ਰਹੀ ਆ, ਸਾਰੀਆਂ ਹੀ ਕਿਸਮਾਂ ਦਾ ਜਿਹੜਾ ਝਾੜ ਆ ਰਿਹਾ।
ਅਤੇ ਇਹ ਵੀ ਗੱਲ ਧਿਆਨ ਦੇਣ ਵਾਲੀ ਆ ਵੀ ਹੁਣ ਦੇਖੋ ਤੁਸੀਂ ਸਾਰੀਆਂ ਹੀ ਕਿਸਮਾਂ ਦਾ ਝਾੜ ਆ ਰਿਹਾ, ਕੋਈ ਕਿਸਮ ਪਿੱਛੇ ਨਹੀਂ ਰਹਿ ਰਹੀ। 370 ਲਾ ਲਓ, 371, 72 ਵੀ ਹੈਗੀ ਆ, 327 ਆ, ਉਹਦਾ ਵੀ ਝਾੜ ਵਧੀਆ ਆ ਰਿਹਾ। 303 ਕਿਸਮ, ਉਹਦਾ ਵਧੀਆ ਆ ਰਿਹਾ। PBW 826 ਦਾ ਝਾੜ ਵਧੀਆ ਆ ਰਿਹਾ। ਸ਼੍ਰੀ ਰਾਮ 272 ਦਾ ਵੀ ਝਾੜ ਵਧੀਆ ਆ ਰਿਹਾ। ਕੋਈ ਕਿਸਮ ਪਿੱਛੇ ਨਹੀਂ ਜਿਹੜੀ ਹਟ ਰਹੀ, ਤਕਰੀਬਨ ਸਾਰੀਆਂ ਕਿਸਮਾਂ ਦਾ ਝਾੜ ਆਇਆ, ਕਿਉਂਕਿ ਮੌਸਮ ਅਨੁਕੂਲ ਆ। ਜਦੋਂ ਮੌਸਮ ਅਨੁਕੂਲ ਹੁੰਦਾ ਨਾ ਤਾਂ ਸਾਰੀਆਂ ਕਿਸਮਾਂ ਦਾ ਝਾੜ ਹੁੰਦਾ। ਚੰਗੀ ਕਿਸਮ ਆਪਾਂ ਕਿਹਨੂੰ ਗਿਣਾਂਗੇ? ਚੰਗੀ ਕਿਸਮ ਉਹਨੂੰ ਗਿਣਾਂਗੇ ਜਿਹੜੀ ਮੌਸਮ ਤੋਂ ਉਲਟ ਜਾ ਕੇ ਝਾੜ ਦੇ ਦੇਵੇ। ਇਸ ਤਰ੍ਹਾਂ ਦੀ ਬਹੁਤ ਘੱਟ ਜਿਹੜੀ ਕਿਸਮ ਆਪਣੇ ਸਾਹਮਣੇ ਆਉਂਦੀ ਆ, ਜਿਹੜੀ ਜੇ ਝਾੜ ਘੱਟ ਹੈ ਨਾ ਤਾਂ ਸਾਰੀਆਂ ਦਾ ਹੀ ਘੱਟ ਜਾਂਦਾ ਹੁੰਦਾ, ਝਾੜ ਵੱਧਦਾ ਤਾਂ ਸਾਰੀਆਂ ਕਿਸਮਾਂ ਦਾ ਹੀ ਝਾੜ ਵੱਧ ਜਾਂਦਾ। ਉਹ ਚੰਗੀ ਕਿਸਮ ਆਪਾਂ ਗਿਣਾਂਗੇ ਜਿਹੜੀ ਮੌਸਮ ਤੋਂ ਵੀ ਉਲਟ ਜਾ ਕੇ ਆਪਾਂ ਨੂੰ ਝਾੜ ਦੇ ਦੇਵੇ। ਕਈ ਵਾਰੀ ਆਪਾਂ ਦੇਖਿਆ ਵੀ ਹਾਈ ਟੈਂਪਰੇਚਰ ਦੇ ਵਿੱਚ ਕਣਕਾਂ ਪੱਕਦੀਆਂ ਨੇ, ਉਦੋਂ ਤਕਰੀਬਨ ਸਾਰੀਆਂ ਦਾ ਹੀ ਝਾੜ ਘੱਟ ਜਾਂਦਾ। ਜੇ ਉਸ ਵੇਲੇ ਆਪਾਂ ਨੂੰ ਕੋਈ ਵਰਾਇਟੀ ਕਣਕ ਦੀ ਇਸ ਤਰ੍ਹਾਂ ਦੀ ਹੋਵੇ ਜਿਹੜੀ ਉਸ ਵੇਲੇ ਵੀ ਝਾੜ ਆਪਣਾ 25 ਕੁਇੰਟਲ, 26 ਕੁਇੰਟਲ ਤੱਕ ਕਰ ਦੇਵੇ, ਫਿਰ ਆਪਾਂ ਕਿਸਮ ਦੀ ਗੱਲ ਮੰਨਦੇ ਹਾਂ ਵੀ ਹਾਂ, ਕਿਸਮ ਦੇ ਨਾਲ ਫਰਕ ਪੈਂਦਾ। ਪਰ ਇਸ ਤਰ੍ਹਾਂ ਦੀਆਂ ਕਿਸਮਾਂ ਬਹੁਤ ਘੱਟ ਨੇ, ਹਲੇ ਨਹੀਂ ਬਣੀਆਂ। ਜਦੋਂ ਝਾੜ ਆਉਂਦਾ ਉਦੋਂ ਸਾਰੀਆਂ ਦਾ ਹੀ ਹੁੰਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨੀ ਕੁ ਗੱਲਬਾਤ ਕਰਨੀ ਸੀ ਵੀ ਕਣਕ ਦੇ ਝਾੜ ਬਿਲਕੁਲ ਆ ਸਕਦੇ ਨੇ ਔਰ ਆਏ ਨੇ, ਇਸ ਵਾਰ ਆਏ ਨੇ। ਸੋ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਜਿਹੜੇ ਕਿਸਾਨ ਵੀਰਾਂ ਦਾ ਝਾੜ ਘੱਟ ਆਇਆ ਉਹਦੇ ਬਾਰੇ, ਉਹਦੇ ਕੀ ਕਾਰਨ ਹੋ ਸਕਦੇ ਨੇ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਅੱਗੇ ਵਾਸਤੇ ਆਪਾਂ ਤੋਂ ਗਲਤੀ ਨਾ ਹੋਵੇ। ਅੱਗੇ ਅੱਗੇ ਜੋ ਜੋ ਹੁਣ ਹੋ ਗਿਆ ਉਹ ਹੋ ਗਿਆ, ਅਗਲੇ ਸਾਲ ਦੇ ਵਾਸਤੇ ਆਪਾਂ ਕੁਛ ਸਿੱਖੀਏ ਉਹ ਤੋਂ, ਤਾਂ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਆਪਾਂ ਨੂੰ ਗਾਹਾਂ ਵਾਸਤੇ ਨਾ ਆਵੇ, ਅੱਗੇ ਵਾਸਤੇ ਨਾ ਆਵੇ। ਦੋਸਤੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।